ਇਹ ਆ Hola mohalla, ਜਿਹੜਾ Anandpur Sahib ਦੇ ਵਿੱਚ Hola mohalla ਮਨਾਇਆ ਜਾ ਰਿਹਾ ਹੈ ਤੇ ਲੋਕ ਜਾ ਜਾ ਕੇ ਰੰਗ ਪਾ ਰਹੇ ਨੇ ਉੱਥੇ, ਉਹ ਵੱਖਰੀ ਗੱਲ ਹੈ। ਪਰ pind sidhuwal ਦੇ ਬੱਚੇ, ਸਾਡੇ ਪਿੰਡ ਦੇ ਬੱਚੇ ਜਿਹੜਾ Hola mohalla ਮਨਾ ਰਹੇ ਨੇ, ਉਹ ਰੋਜ਼ ਹੀ Hola mohalla ਮੰਨਦਾ, ਆਹ Hola mohalla ਮੰਨ ਰਿਹਾ। ਆਹ ਦੇਖੋ ਤੁਸੀਂ, ਆਹ ਤਿਆਰੀ ਹੈ ਪਿੰਡ ਦੀ। ਵੀ Punjab ਦੇ ਵਿੱਚ ਨਸ਼ੇ ਵੱਧਦੇ ਜਾਂਦੇ ਨੇ, ਕੋਈ Punjab ਦੇ ਵਿੱਚ ਨਸ਼ੇ ਨਹੀਂ ਵੱਧਦੇ ਜਾਂਦੇ। ਜੇ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਜਾ ਕੇ ਇਹ ਕੰਮ ਹੋ ਜੇ, ਜਾਫੀ ਲੱਗ ਜਾਣ। ਤੇ ਆਹ ਦੇਖੋ ਸਾਡੇ ਛੋਟੇ ਛੋਟੇ ਬੱਚੇ, ਆਹ ਦਸਤਾਰਾਂ ਸਜਾਈਆਂ ਹੋਈਆਂ ਨੇ। ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸਾਹਿਬਜ਼ਾਦਿਆਂ ਨੂੰ ਘੁਲਾਉਂਦੇ ਸੀ ਨਾ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਹ ਹੁੰਦੀਆਂ ਸੀਆਂ। ਇਹ ਹੋਲੇ ਮਹੱਲੇ ਦੀ ਤਿਆਰੀ ਹੁੰਦੀ ਆ। ਆਹ ਹੋਲੇ ਮਹੱਲੇ, ਸ਼ਾਬਾਸ਼। ਕੋਈ ਹਿੰਦੂ ਪਰਿਵਾਰ ਦੇ ਵਿੱਚੋਂ ਬੱਚਾ ਹੈ, ਕੋਈ ਮੁਸਲਮਾਨ ਪਰਿਵਾਰ ਦੇ ਵਿੱਚੋਂ ਬੱਚਾ ਹੈ, ਕੋਈ ਅਲੱਗ-ਅਲੱਗ ਪ੍ਰਜਾਤੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਕਦੇ ਵੀ ਜਾਤਾਂ ਪਾਤਾਂ ਦੇ ਨਾਮ ਦੇ ਉੱਤੇ ਵੀ। ਸ਼ਾਬਾਸ਼ ਸ਼ਾਬਾਸ਼। ਇੱਧਰ ਵੀ, ਇੱਧਰ ਦੇਖੋ ਆ ਬੱਚਾ, ਸ਼ਾਬਾਸ਼। ਕੀ ਨਾਮ ਹੈ ਤੇਰਾ? ਸ਼ਾਬਾਸ਼। ਕਿੰਨੀਆਂ ਕਿੰਨੀਆਂ ਬੈਠਕਾਂ ਲਾ ਲੈਣਾ? ਕਿੰਨੀਆਂ ਕੁ ਲਾ ਲੇਗਾ ਜੀ?
ਸੌ ਦੋ ਸੌ।
ਸੌ ਦੋ ਸੌ ਲਾ ਲੈਣਾ?
ਹਾਂਜੀ, ਆਰਾਮ ਨਾਲ।
ਪੱਕਾ? ਚਲੋ ਕਿਹੜੇ ਕਿਹੜੇ ਆ ਜਾਓ, ਇਕੱਠੇ ਆ ਜਾਓ, ਦੇਖਦੇ ਆ ਲਾਈਵ ਵੀਡੀਓ ਦੇ ਵਿੱਚ, ਲਾਈਵ ਵੀਡੀਓ ਦੇ ਵਿੱਚ ਦਿਖਾਉਣੀ ਆ ਵੀ ਤਿਆਰੀ ਕੀ ਹੁੰਦੀ ਹੈ। ਅਸੀਂ ਬੋਲ ਰਹੇ ਹਾਂ pind sidhuwal ਤੋਂ। ਸਾਡੇ ਸਰਪੰਚ ਸਾਹਿਬ ਨੇ ਜਿੱਦਣ ਦੇ ਸਰਪੰਚ ਬਣੇ ਨੇ ਉਦਣ ਦੀ ਇੱਕੋ ਸੋਚ ਹੈ ਵੀ ਆਪਣੇ ਬੱਚਿਆਂ ਨੂੰ ਪੂਰੇ ਵਰਲਡ ਦੇ ਵਿੱਚ ਨਾਮ ਲੈ ਕੇ ਆਈਏ। ਕਿਸੇ ਵੀ ਧਰਮ ਜਾਤੀ ਦਾ ਬੱਚਾ ਹੋਵੇ, ਉਹ ਨਸ਼ਿਆਂ 'ਚ ਨਾ ਲੱਗਣ ਦਈਏ, ਉਹਨਾਂ ਨੂੰ ਖੇਡਾਂ ਵਿੱਚ ਲੈ ਕੇ ਆਈਏ। ਹੋਲੇ ਮਹੱਲੇ ਤੇ ਨਹੀਂ ਗਏ ਅਸੀਂ, ਕਾਰਨ ਕੀ? ਆਹ ਬੱਚੇ, ਆਹ ਸਾਡਾ Hola mohalla ਬੱਚਿਆਂ ਦਾ। ਹਾਂਜੀ, ਸ਼ੁਰੂ ਕਰੋ ਜੀ। ਇੱਕ, ਸ਼ਾਬਾਸ਼, ਤਾਂ ਗਿਣਤੀ ਨਹੀਂ ਹੈਗੀ, ਗਿਣੋ ਸ਼ਾਬਾਸ਼, ਇਕੱਠੇ ਗਿਣਤੀ ਚੱਲੋ। ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਪੱਕਾ ਰੋਜ਼ ਦੀ ਪ੍ਰੈਕਟਿਸ ਹੈ ਨਾ, ਇਹ ਰੋਜ਼ ਦੀ ਪ੍ਰੈਕਟਿਸ ਹੈ ਜੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। Punjab ਦੇ ਪਿੰਡਾਂ ਦੇ ਵਿੱਚ ਕਿੰਨੀ ਕੁ ਚੜ੍ਹਦੀ ਕਲਾ ਉਹ ਦਿਖਾਓ ਤੁਸੀਂ। ਰੀਲਾਂ ਬੜੀਆਂ ਸ਼ੇਅਰ ਕਰਦੇ ਹਾਂ ਅਸੀਂ, ਗਰਾਊਂਡ ਲੈਵਲ ਤੇ ਆ ਕੇ ਦੇਖੋ। ਅੱਜ ਮਾਲੇ ਵੀ ਸਾਡੇ ਮਸਤਾਨੇ ਹੋਏ ਪਏ ਨੇ, ਕਿਉਂਕਿ ਆਹ ਬੱਚਿਆਂ ਦੇ ਲਈ pind sidhuwal ਸਾਡੇ ਸਰਪੰਚ ਸਾਹਿਬ। ਸ਼ਾਬਾਸ਼ ਸ਼ਾਬਾਸ਼। ਆਹ ਆ ਸ਼ਾਬਾਸ਼। ਆ ਨਾਲੇ ਨਾਮ ਜਪਦੇ ਨੇ ਜੀ, ਦੇਖ ਲਓ। ਸ਼ਾਬਾਸ਼, ਪ੍ਰੋਪਰ ਤਰੀਕੇ ਨਾਲ। ਗੁਰੂ ਵਾਹਿਗੁਰੂ। ਹੈਂ? ਥੱਕ ਜਾਣਗੇ। ਸੰਗਤ ਜੀ, ਥੱਲੇ ਕਮੈਂਟ ਜ਼ਰੂਰ ਲਿਖਿਓ, ਕੀ ਚਾਹੁੰਦੇ ਹੋ ਇਦਾਂ ਦਾ Punjab ਹੋਵੇ। ਇਹ ਲਾਈਵ ਵੀਡੀਓ ਪਾ ਰਹੇ ਆ ਸਾਡੇ, ਦੇਖੋ, ਪਰ ਇਹਨਾਂ ਨੂੰ ਖੁਰਾਕ ਚੰਗੀ ਨਹੀਂ ਮਿਲਦੀ ਸੀ। ਪੂਰੀ ਵੀਡੀਓ ਪਾਵਾਂਗੇ, ਜੇ ਕਿਤੇ ਚੱਜ ਦੀ ਖੁਰਾਕ ਮਿਲ ਜੇ, ਜੇ ਕਿਤੇ ਇਹ ਲਾਈਵ ਵੀਡੀਓ ਸਾਡੇ Punjab ਦੇ ਮੰਤਰੀਆਂ ਤੱਕ ਪਹੁੰਚ ਜੇ ਤੇ ਸਰਪੰਚ ਸਾਹਿਬ ਨੂੰ ਫੋਨ ਕਰਨ, ਸਰਪੰਚ ਸਾਹਿਬ ਅਸੀਂ ਤੁਹਾਡੇ ਪਿੰਡ ਦੇ ਬੱਚਿਆਂ ਨੂੰ ਆ ਕੇ ਸਪੋਰਟ ਕਰਦੇ ਆ, ਪਰ ਉਹ ਵਿੱਚੇ ਗੱਲਾਂ ਰਹਿ ਜਾਂਦੀਆਂ ਨੇ। ਸਰਪੰਚ ਸਾਹਿਬ, ਤੁਹਾਡਾ ਨੰਬਰ ਕਿੰਨਾ ਹੈ?
ਸਾਰੇ ਹੀ ਬੱਚੇ ਇਹ ਗਰੀਬ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਤੇ ਮੈਂ ਚਾਹੁੰਦਾ ਵੀ ਇਹ ਜਿਹੜੇ ਬੱਚੇ ਨੇ ਇਹ ਸਾਡੇ ਦੇਸ਼ ਦਾ ਭਵਿੱਖ ਨੇ ਜੀ, ਵੀ ਇਹਨਾਂ ਨੂੰ ਅਸੀਂ ਅੱਗੇ ਲੈ ਕੇ ਆਈਏ।
ਹੂੰ
ਜਦੋਂ ਇਹ ਅੱਗੇ ਆਉਣਗੇ ਤਾਂ ਸਾਡੇ ਨਾਮ, ਪਿੰਡ ਦਾ ਨਾਮ ਰੋਸ਼ਨ ਕਰਨਗੇ, ਤਾਂ ਅਸੀਂ ਨਸ਼ਿਆਂ ਤੋਂ ਰਹਿਤ ਹੋਵਾਂਗੇ।
ਹਟ ਰੇ ਬੇਟਾ, ਹਟ ਜੇ ਤੁਸੀਂ ਹੈ
ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਵੀ ਡੰਡ ਬੈਠਕਾਂ ਕਦੇ ਕਦੋਂ ਦੇ ਲੱਗੇ ਹੋਏ ਨੇ ਲਾਉਣ। ਤਾਂ ਕਹਿਣ ਦਾ ਭਾਵ ਬੱਚੇ ਜਦੋਂ ਥੱਕ ਜਾਂਦੇ ਨੇ, ਘਰੇ ਆਰਾਮ ਨਾਲ ਸੌਂਦੇ ਨੇ ਯਾਰ, ਦੂਜੇ ਦਿਨ ਇਹਨਾਂ ਨੂੰ ਟੈਨਸ਼ਨ ਰਹਿੰਦੀ ਆ ਵੀ ਅਸੀਂ ਗਰਾਊਂਡ 'ਚ ਜਾਣਾ।
ਗਰਾਊਂਡ ਜਾਣਾ, ਨਾਲੇ ਨਸ਼ਿਆਂ ਤੋਂ ਦੂਰ ਨੇ।
ਇੱਕ ਗੱਲ ਹੋਰ ਜੀ, ਬੱਚੇ ਵਿਆਹ ਛੱਡਦੇ ਨੇ ਆਪਣੇ ਵੀ ਅਸੀਂ ਪ੍ਰੋਗਰਾਮਾਂ ਤੇ ਨਹੀਂ ਜਾਣਾ, ਅਸੀਂ ਤਾਂ ਗਰਾਊਂਡ 'ਚ ਜਾਣਾ।
ਵਾਹ ਜੀ ਵਾਹ, ਹਾਂ,
ਇਹ ਸਾਡੇ ਕੋਚ ਸਾਹਿਬ ਨੇ ਦੱਸਿਆ ਸਾਨੂੰ, ਖੁਰਾਕ ਵਧੀਆ ਮਿਲ ਜੇ ਨਾ ਤਾਂ ਬੱਚੇ ਆਪਣੇ ਬਹੁਤ ਅੱਗੇ ਜਾਣਗੇ।
ਬਸ ਬਸ ਬਸ।
ਹੁਣ ਜਿਹੜੀਆਂ ਆਪਣੀਆਂ ਵਤਨ Punjab ਦੀਆਂ ਖੇਡਾਂ ਹੋਣੀਆਂ ਨੇ, ਤਾਂ ਮੇਰਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਚਾਲੀ ਬਵੰਜਾ ਛੇ ਸੌ ਤਰਤਾਲੀ, double nine one four zero five two six four three.
bill ਉਧਰ ਦੇਖੋ ਜੀ, ਉਧਰ ਵੀ ਲੱਗੇ ਹੋਏ ਹੈ। ਸ਼ਾਬਾਸ਼। ਤੇ ਬਾਕੀ ਕੋਈ ਵੀਡੀਓ ਹੁੰਦੀ ਨੇ, ਤੁਹਾਡੇ ਬੜੇ ਕਮੈਂਟ ਆਉਂਦੇ ਨੇ, ਪਰ ਆਹ Punjab ਦੇ ਸਾਡੇ ਬੱਚਿਆਂ ਦੇ ਲਈ, ਯੂਥ ਲਈ, ਨੌਜਵਾਨਾਂ ਲਈ ਤੁਹਾਡੇ ਕਿੱਦਾਂ ਦੇ ਕਮੈਂਟ ਆਉਂਦੇ ਨੇ? ਅਸੀਂ Punjab ਨੂੰ ਕਿੱਦਾਂ ਬਚਾਉਣਾ? ਆਹੀ ਇੱਕ ਤਰੀਕਾ ਜੇ Punjab ਦੇ ਬੱਚਿਆਂ ਨੂੰ ਬਚਾਉਣਾ, ਉਹਨਾਂ ਨੂੰ ਗੇਮਾਂ ਵੱਲ ਲਾਓ, ਉਹ ਵੀ ਫਿਜ਼ੀਕਲ ਗੇਮਾਂ। ਇਹ ਇਕੱਲੀ ਇਹੀ Game ਨਹੀਂ। ਕੋਚ ਸਾਹਿਬ, ਕਿਹੜੀ ਕਿਹੜੀ Game ਕਰਦੇ ਨੇ ਬੱਚੇ?
ਐਥਲੈਟਿਕ ਕਰ ਰਹੇ ਨੇ ਜੀ, Kabaddi ਕਰ ਰਹੇ ਨੇ।
Kabaddi ਕਰ ਰਹੇ ਨੇ, ਠੀਕ ਹੈ ਜੀ,
ਹਾਂਜੀ, ਤੇ ਅੱਗੇ ਵਾਲੀਬਾਲ ਦੀ ਵੀ ਟੀਮ ਹੈਗੀ ਆਪਣੇ ਕੋਲ ਜੀ, ਵਾਲੀਬਾਲ ਵੀ ਕਰ ਰਹੇ ਨੇ ਬੱਚੇ ਆਪਣੇ। ਇਹ ਵਿੱਚ ਵਾਲੀਬਾਲ ਦੇ ਪਲੇਅਰ ਨੇ ਤੇ ਜਿਹੜੇ Kabaddi ਕਰ ਰਹੇ ਨੇ ਜੀ, ਐਥਲੈਟਿਕ ਵੀ ਕਰ ਰਹੇ ਨੇ।
ਠੀਕ ਹੈ, ਬਿਲਕੁਲ ਜੀ।
ਇਹਨਾਂ ਦਾ ਜੀ ਕਰਦਾ ਵੀ ਅਸੀਂ ਸਾਰੀਆਂ ਹੀ ਗੇਮਾਂ ਕਰੀਏ, ਪਰ ਲੇਕਿਨ ਸਾਰੀਆਂ ਗੇਮਾਂ ਨੂੰ ਪ੍ਰੋਪਰ ਟਾਈਮ ਨਹੀਂ ਦਿਆ ਜਾਂਦਾ ਹੁੰਦਾ ਜੀ। ਜਾਂ ਤਾਂ ਇੱਕੋ ਹੀ Game ਦੇ ਦੋ ਇਵੈਂਟ ਹੋਣ, ਉਹਦੇ ਵਿੱਚ ਪ੍ਰੋਪਰ ਟਾਈਮ ਮਿਲਦਾ ਹੁੰਦਾ, ਅਲੱਗ-ਅਲੱਗ ਗੇਮਾਂ ਦੇ ਵਿੱਚ ਨਹੀਂ ਟਾਈਮ ਮਿਲਦਾ ਹੁੰਦਾ।
ਸਾਡੇ ਮੈਂ ਬਾਹਰ ਦੇ ਕੋਈ ਵੀ ਵੀਰ, ਸਾਰੇ ਆਪਾਂ ਹੈਗੇ ਆ, ਜਿੰਨੇ ਵੀ ਹੈਗੇ ਆ, ਅਸੀਂ ਨਾ ਪ੍ਰਮੋਟ ਕਿਹਨਾਂ ਨੂੰ ਕੀਤਾ? ਜਿਹੜੇ ਅੱਜ ਪਤਾ ਨਹੀਂ ਕਿੱਦਾਂ ਦੇ ਪੁੱਠੇ ਸਿੱਧੇ ਗੀਤ ਗਾ ਗਾ ਕੇ Punjab ਦਾ ਨਾਮ ਰੋਸ਼ਨ ਕਰ ਰਹੇ ਨੇ, ਪਤਾ ਹੀ ਕਿੰਨਾ ਕੁ ਰੋਸ਼ਨ ਕਰ ਰਹੇ, ਉਹਨਾਂ ਨੂੰ ਪ੍ਰਮੋਟ ਕਰਨ ਦੇ ਲਈ ਅੱਗੇ ਆਉਂਦੇ ਆ। ਜੇ ਕਿਤੇ ਇਹੀ ਜਿਹੜੇ ਕਮੈਂਟ ਮਾਰਦੇ ਨੇ Punjab 'ਚ ਇਦਾਂ, ਉਹ ਇਕੱਲੇ ਗੱਲਾਂ ਮਾਰਨ ਜੋਗੇ ਨੇ, ਉਹਨਾਂ ਨੂੰ ਪ੍ਰਮੋਟ ਕਰਨ ਜੋਗੇ ਨੇ। ਜੇ ਕਿਤੇ ਇਹਨਾਂ ਬੱਚਿਆਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਫਿਰ ਮੈਂ ਬੇਨਤੀ ਕਰਾਂ, ਜੇ ਕੋਈ ਸਾਡੇ 'ਚ ਹੈਗਾ ਕੋਈ ਯੋਧਾ ਸੂਰਮਾ ਹੈਗਾ, ਸਰਪੰਚ ਸਾਹਿਬ ਦਾ ਨੰਬਰ ਬੋਲਿਆ, ਸਰਪੰਚ ਸਾਹਿਬ ਦੇ ਨਾਲ ਤੁਸੀਂ ਫੋਨ ਦੇ ਉੱਤੇ ਉੱਪਰ ਵੀ ਨੰਬਰ ਪਾ ਦਿੰਦੇ ਆ, ਸਰਪੰਚ ਸਾਹਿਬ ਨੂੰ ਇੱਕ ਵਾਰ ਫੋਨ ਜ਼ਰੂਰ ਕਰਿਓ ਵੀ ਜੇ Kabaddi ਦੇਖਣਾ ਚਾਹੁੰਦੇ ਹੋ ਬੱਚਿਆਂ ਦੀ, ਜਾਂ ਕੋਈ ਸੰਸਥਾ ਜਿਹੜੀ ਹੈਗੀ ਆ ਉਹ ਕਹਿੰਦੀ ਵੀ ਅਸੀਂ ਬੱਚਿਆਂ ਦੀ Kabaddi ਦੇਖਣਾ ਚਾਹੁੰਦੇ ਆ, ਤਾਂ ਦਾਸ ਦੇ ਫਾਰਮ ਹਾਊਸ ਤੇ ਸਾਰੇ ਬੱਚਿਆਂ ਦੀ Kabaddi ਹੋਏਗੀ ਤੇ ਇਹਨਾਂ ਦਾ ਮੁਕਾਬਲਾ ਵੇਖਿਓ ਆ ਕੇ, ਫੇਰ ਗੱਲ ਕਰਿਓ ਅੱਗੇ। ਸੋ ਗੁਰੂ ਕਿਰਪਾ ਕਰੇ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਧਰੋਂ Hola mohalla ਵੀ ਮਨਾ ਰਹੇ ਆਪਾਂ, ਠੀਕ ਹੈ ਜੀ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ।
ਸਤਿ ਸ੍ਰੀ ਅਕਾਲ।
ਅੱਜ ਕਰਕ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਇਹਨੂੰ ਤੁਸੀਂ ਐ ਨਾ ਸਮਝੋ ਮਾੜਾ ਜਿਹਾ ਇਹ, ਤੇ ਇਹ ਜਦੋਂ ਗੇੜਾ ਕੱਢਦਾ, ਜਦੋਂ ਰੌਂਡ ਮਾਰ ਕੇ ਆਉਂਦਾ, ਇਹ ਬੜਾ ਤਗੜਾ ਜਾਫੀ ਵੀ ਹੈ ਤੇ ਲੱਤਾਂ ਦੇ ਵਿੱਚ ਦੀ ਨਿਕਲ ਜਾਂਦਾ ਬੰਦਾ ਇਹ। ਇੰਨਾ ਕਿ ਸਾਡਾ ਇਹ ਭਲਵਾਨ ਹੈ। ਤੇ ਗੁਰੂ ਕਿਰਪਾ ਕਰੇ Punjab ਚੜ੍ਹਦੀਆਂ ਕਲਾ ਵਿੱਚ ਜਾਵੇ। Punjab ਨੂੰ ਜੇ ਬਚਾਉਣਾ ਤਾਂ ਸਾਨੂੰ ਹਰ ਪਿੰਡ ਦੇ ਵਿੱਚ ਗੇਮਾਂ ਕਰਾਉਣੀਆਂ ਪੈਣੀਆਂ ਨੇ। ਬੱਚਿਆਂ ਨੂੰ ਜੇ ਨਸ਼ੇ ਤੋਂ ਬਚਾਉਣਾ, ਉਹਨਾਂ ਨੂੰ ਇਸ ਪਾਸੇ ਸਾਨੂੰ ਓਵਰਡੋਜ਼ ਦੇ ਨਾਲ ਮਰਦਾ ਜਾਂਦਾ, ਉਹਨਾਂ ਨੂੰ ਬਚਾਉਣਾ ਕਿੱਦਾਂ? ਘੱਟੋ ਘੱਟ ਇਹਨਾਂ ਦੀ ਖੁਰਾਕ ਤਾਂ ਵਧੀਆ ਹੋਵੇ। ਗਰਾਊਂਡ ਤੱਕ ਨਹੀਂ ਹੈਗਾ ਖੇਲਣ ਵਾਸਤੇ। ਤੇ ਸਾਡੇ ਸਰਪੰਚ ਸਾਹਿਬ ਨੇ ਇਹ ਕਹਿੰਦੇ ਗਰਾਊਂਡ ਵੀ ਅਸੀਂ ਪ੍ਰਬੰਧ ਕਰਾਂਗੇ, ਪਰ ਜੇ ਕਿਤੇ ਪਿੰਡਾਂ ਪਿੰਡਾਂ ਦੇ ਵਿੱਚ ਨਜ਼ਰ ਮਾਰ ਲਈ ਜਾਵੇ ਤਾਂ ਅਸੀਂ ਬੱਚਿਆਂ ਨੂੰ ਬਹੁਤ ਵੱਡੇ ਲੈਵਲ ਦੇ ਉੱਤੇ, ਕਿਉਂਕਿ ਗੁਰਬਾਣੀ ਜਦੋਂ ਪੜ੍ਹਦੇ ਆ ਨਾ ਆਪਾਂ ਜੀ, ਉਹਦੇ ਵਿੱਚ ਸ਼ਬਦ ਆਉਂਦਾ ਹੈ, ਨਾਨਕ ਸੋ ਪ੍ਰਭ ਸਿਮਰੀਐ ਇਸ ਦੇਹੀ ਕੋ ਪਾਲ। ਇਹ ਜੇ ਨਾਮ ਜਪਣਾ ਤਾਂ ਵੀ ਸਾਨੂੰ ਸਰੀਰਕ ਤੌਰ ਤੇ ਤੰਦਰੁਸਤ ਹੋਣਾ ਪਏਗਾ। ਇਹ ਸਾਰੇ ਬੱਚੇ ਕੋਈ ਹਿੰਦੂ ਪਰਿਵਾਰ ਦੇ ਵਿੱਚੋਂ ਬੱਚਾ ਹੈ, ਕੋਈ ਮੁਸਲਮਾਨ ਪਰਿਵਾਰ ਦੇ ਵਿੱਚੋਂ ਬੱਚਾ ਹੈ, ਕੋਈ ਅਲੱਗ-ਅਲੱਗ ਪ੍ਰਜਾਤੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਕਦੇ ਵੀ ਜਾਤਾਂ ਪਾਤਾਂ ਦੇ ਨਾਮ ਦੇ ਉੱਤੇ ਵੀ ਕਦੇ ਵੀ ਇਹ ਨਹੀਂ ਕਿਹਾ ਜਾਂਦਾ ਵੀ ਇਹ ਜਾਤਾਂ ਕਿਹੜੀ ਜਾਂ ਇਹ ਪਾਤ ਕਿਹੜੀ ਹੈ। ਇਹ ਸਿੱਧੂਵਾਲ ਪਿੰਡ ਹੈ ਪਟਿਆਲੇ ਦੇ ਨਾਲ। ਬਸ ਇਹੀ ਹੈ ਕਿ ਇਹਨਾਂ ਬੱਚਿਆਂ ਨੂੰ ਹਲੇ ਚੱਜ ਦੀ ਖੁਰਾਕ ਨਹੀਂ ਹੈ। ਜੇ ਇਹਨਾਂ ਬੱਚਿਆਂ ਨੂੰ ਚੱਜ ਦੀ ਖੁਰਾਕ ਮਿਲੇ, ਪਰ ਇਹ ਜਿਹੜੀ ਤੁਸੀਂ ਤੁੱਕੀਆਂ ਪਾਉਂਦੇ ਨੇ ਸਰਪੰਚ ਸਾਹਿਬ ਜਿਹੜੀਆਂ ਤੁੱਕੀਆਂ ਪਾਉਂਦੇ ਨੇ ਉਹ ਹਲੇ ਸਿੱਧੂਵਾਲ ਪਿੰਡ ਤੱਕ ਹੀ ਨੇ।
ਜੀ,
ਜੱਦਣ ਕਿਤੇ ਸਰਕਾਰ ਦੀ ਨਿਗਾਹ ਇਹਨਾਂ ਵੱਲ ਹੋ ਗਈ, ਇਹਨਾਂ ਬੱਚਿਆਂ ਨੂੰ ਸਾਂਭ ਲਿਆ ਤੁਸੀਂ। ਇਹ ਸਾਡੇ ਇਹਨਾਂ ਬੱਚਿਆਂ ਦੇ ਉਸਤਾਦ ਨੇ ਤੇ ਆਰਮੀ ਦੇ ਵਿੱਚ ਵੀ ਟ੍ਰੇਨਿੰਗ ਦਿੰਦੇ ਨੇ ਬੱਚਿਆਂ ਨੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੱਚਿਆਂ ਨੂੰ ਕਿੱਦਾਂ ਤਿਆਰ ਕਰ ਦੋਗੇ?
ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਬੱਚਿਆਂ ਨੂੰ ਉੱਪਰ ਲੈਵਲ ਦੇ ਵਿੱਚ ਲੈ ਕੇ ਜਾਣਾ। ਸਾਡੀ ਸੋਚ ਇਹ ਆ ਵੀ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਖੇਡਾਂ ਵਤਨ Punjab ਦੇ ਵਿੱਚ ਪੰਜ ਦਸ ਬੱਚੇ ਅਸੀਂ ਆਪਣੇ ਐਂਟਰ ਕਰ ਲਈਏ ਕਰ ਲਈਏ।
ਕਰ ਲਈਏ। ਪਰ ਸਰਪੰਚ ਸਾਹਿਬ ਤੁਸੀਂ ਕੀ ਕਹਿੰਦੇ ਹੋ?
ਮੇਰੀ ਵੀ ਸੋਚ ਇਹੀ ਹੈ ਜੀ, ਮੈਂ ਕੋਚ ਸਾਹਿਬ ਨਾਲ ਗੱਲ ਕੀਤੀ ਸੀ ਤੇ ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਤੇ ਪਿੰਡ ਵਾਸੀਆਂ ਨੇ ਵੀ, ਤੇ ਮੈਂ ਬੱਚਿਆਂ ਨੂੰ ਵੀ ਬਹੁਤ ਅਪੀਲ ਕਰਦਾ।
ਇਹ ਕੱਲ ਨੂੰ ਤੁਸੀਂ ਇਹ ਕਹਾਂਗੇ Punjab ਨੂੰ ਇਦਾਂ ਹੋ ਗਿਆ, Punjab ਦੇ ਬੱਚੇ ਨਸ਼ਿਆਂ 'ਚ ਲੱਗ ਗਏ, ਕਹਿਣ ਤੱਕ ਸੀਮਤ ਨਾ ਹੋਵੇ। ਕਰਨਾ ਕੀ ਚਾਹੀਦਾ? ਤੁਸੀਂ ਅੱਗੇ ਆਓ, ਇੱਕ ਇੱਕ ਬੱਚੇ ਦੀ ਜ਼ਿੰਮੇਵਾਰੀ ਚੱਕ ਲਓ। ਇਹ ਬੱਚੇ ਜਦੋਂ ਤਿਆਰ ਹੋਏ ਤਾਂ ਬੜਕਾਂ ਮਾਰਦੇ ਜਾਣਗੇ। Punjab ਦਾ ਨਾਮ ਰੋਸ਼ਨ ਐਦਾਂ ਨਹੀਂ ਹੋਣਾ, Punjab ਨੂੰ ਖੇਡਾਂ ਦੇ ਵਿੱਚ ਕੁੱਦਣਾ ਪੈਣਾ। ਕਿੱਦਾਂ ਬੱਚੇ ਹੋ, ਕਿੱਦਾਂ, ਕੀ ਕਹਿੰਦੇ ਹੋ ਤੁਸੀਂ? ਖੇਡੋਗੇ, Punjab ਦਾ ਨਾਮ ਰੋਸ਼ਨ ਕਰੋਗੇ?
ਹਾਂਜੀ।
ਪੱਕਾ?
ਹਾਂਜੀ।
ਤੁਹਾਡੀ ਟੀਮ ਦਾ ਨਾਮ ਕੀ ਹੈ?
ਫਿਊਚਰ।
Future fighter Sidhuwal. ਇਹ ਬੱਚਿਆਂ ਦੀ ਜਿਹੜੀ ਟੀਮ ਦਾ ਨਾਮ ਰੱਖਿਆ, ਉਹ ਰੱਖਿਆ ਜੀ ਅਸੀਂ ਨੇ ਫਿਊਚਰ ਫਾਈਟਰ ਸਿੱਧੂਵਾਲ। ਇਹ ਆਉਣ ਵਾਲੇ ਫਿਊਚਰ ਦੇ ਫਾਈਟਰ ਨੇ। ਇਹ ਫਾਈਟਰ ਤਾਂ ਹੀ ਹੋਣਗੇ, ਗੱਡੀ ਵੀ ਤਾਂ ਹੀ ਚੱਲੂ ਜੇ ਗੱਡੀ 'ਚ ਤੇਲ ਪਊਗਾ ਵਧੀਆ। ਤੇ ਇਹਨਾਂ ਦੇ ਮਾਤਾ ਪਿਤਾ ਇੱਥੇ ਤੱਕ ਤਾਂ ਆ ਗਏ ਨੇ ਕਿ ਸਾਡੇ ਬੱਚਿਆਂ ਨੂੰ ਤਿਆਰ ਕਰੋ, ਪਰ ਉਹਦੇ ਵਾਸਤੇ ਖੁਰਾਕਾਂ ਵੀ ਵਧੀਆ ਚਾਹੀਦੀਆਂ ਨੇ। ਸਰਕਾਰ ਵੱਲੋਂ ਸਾਡੇ ਮੌਜੂਦਾ ਸਰਕਾਰ ਦੇ ਮੰਤਰੀ ਨੇ, ਉਹ ਇੱਕ ਵਾਰ ਸਿੱਧੂਵਾਲ ਪਿੰਡ ਵੱਲ ਨਿਗਾਹ ਮਾਰ ਲਓ, ਇੱਕ ਪਿੰਡ ਨੂੰ ਤੁਸੀਂ ਸਪੋਰਟ ਕਰ ਦਿਓ। ਸਰਪੰਚ ਸਾਹਿਬ, ਪਿੰਡ ਦੇ ਪੰਚ ਸਾਹਿਬ, ਪਿੰਡ ਦੇ ਬੱਚੇ ਬੱਚੇ ਤੁਹਾਨੂੰ Punjab ਦਾ ਨਾਮ ਰੋਸ਼ਨ ਕਰਕੇ ਦਿਖਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ ਹੈ, ਪੰਥ ਕੀ ਜੀਤ ਕਰੇਗਾ। ਖਾਲਸਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।